NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਸੋਮਵਾਰ ਨੂੰ ਵੇਰਕਾ ਮਿਲਕ ਪੁਆਇੰਟ ਚੌਂਕ ਨੇੜੇ ਆਉਣ ਵਾਲੇ ਐਮਰਜੈਂਸੀ ਰਿਸਪਾਂਸ ਵਹੀਕਲ ਹੱਟ ਦਾ ਵਿਸਤ੍ਰਿਤ ਨਿਰੀਖਣ ਕੀਤਾ। ਇਸ ਪਹਿਲਕਦਮੀ ਦਾ ਉਦੇਸ਼ ਲੁਧਿਆਣਾ ਦੀ ਟ੍ਰੈਫਿਕ ਪ੍ਰਬੰਧਨ ਪ੍ਰਣਾਲੀ ਨੂੰ ਹੋਰ ਸੁਚਾਰੂ ਬਣਾਉਣਾ ਹੈ। ਕਮਿਸ਼ਨਰ ਸ਼ਰਮਾ ਨੇ ਐਲਾਨ ਕੀਤਾ ਕਿ ਲੁਧਿਆਣਾ ਪੁਲਿਸ ਕਮਿਸ਼ਨਰੇਟ ਸ਼ਹਿਰ ਭਰ ਵਿੱਚ ਦਸ ਐਮਰਜੈਂਸੀ ਰਿਸਪਾਂਸ ਵਹੀਕਲ ਹੱਟ ਸਥਾਪਿਤ ਕਰੇਗਾ। ਹਰੇਕ ਹੱਟ ਵਿੱਚ ਪੰਜ ਪੁਲਿਸ ਅਧਿਕਾਰੀ ਹੋਣਗੇ। ਘੱਟੋ-ਘੱਟ ਇੱਕ ਅਧਿਕਾਰੀ ਚੌਵੀ ਬਾਈ ਸੱਤ ਮੌਜੂਦ ਰਹਿਣਗੇ, ਤਾਂ ਜੋ ਨਿਰਵਿਘਨ ਆਵਾਜਾਈ ਪ੍ਰਵਾਹ ਨੂੰ ਯਕੀਨੀ ਬਣਾਇਆ ਜਾ ਸਕੇ। ਸੰਚਾਲਨ ਕੁਸ਼ਲਤਾ ਨੂੰ ਅਨੁਕੂਲ ਬਣਾਉਣ ਲਈ ਸ਼ਹਿਰ ਨੂੰ ਅੱਠ ਟ੍ਰੈਫਿਕ ਜ਼ੋਨਾਂ ਵਿੱਚ ਪੁਨਰਗਠਿਤ ਕੀਤਾ ਗਿਆ ਹੈ। ਹਰੇਕ ਜ਼ੋਨ ਦੀ ਨਿਗਰਾਨੀ ਇੱਕ ਸਟੇਸ਼ਨ ਹਾਊਸ ਅਫਸਰ ਪੱਧਰ ਦੀ ਅਧਿਕਾਰੀ ਕਰੇਗਾ। ਸ਼ਰਮਾ ਨੇ ਦੱਸਿਆ ਕਿ ਇਹ ਹੱਟਾਂ ਜ਼ਰੂਰੀ ਸਹੂਲਤਾਂ ਨਾਲ ਲੈਸ ਹੋਣਗੀਆਂ, ਜਿਨ੍ਹਾਂ ਵਿੱਚ ਦਫ਼ਤਰੀ ਫਰਨੀਚਰ, ਪੀਣ ਵਾਲਾ ਪਾਣੀ, ਪੱਖੇ, ਬਾਥਰੂਮ ਅਤੇ ਅਧਿਕਾਰੀਆਂ ਦੀ ਭਲਾਈ ਲਈ ਹੋਰ ਸਹੂਲਤਾਂ ਸ਼ਾਮਲ ਹਨ। ਇਸ ਤੋਂ ਇਲਾਵਾ ਫਲੱਡ ਲਾਈਟਾਂ ਹਰੇਕ ਹੱਟ ਦੇ ਆਲੇ-ਦੁਆਲੇ ਨੂੰ ਰੌਸ਼ਨ ਕਰਨਗੀਆਂ ਅਤੇ ਉੱਥੇ ਇੱਕ ਐਮਰਜੈਂਸੀ ਰਿਸਪਾਂਸ ਵਹੀਕਲ ਤਾਇਨਾਤ ਕੀਤਾ ਜਾਵੇਗਾ। ਇਹਨਾਂ ਹੱਟਾਂ ਦੇ ਅਧਿਕਾਰੀ ਆਪਣੇ ਨਿਰਧਾਰਤ ਜ਼ੋਨਾਂ ਦੇ ਅੰਦਰ ਟ੍ਰੈਫਿਕ ਦੀ ਨਿਗਰਾਨੀ ਕਰਨਗੇ, ਸੁਚਾਰੂ ਪ੍ਰਵਾਹ ਬਣਾਈ ਰੱਖਣ ਲਈ ਮੌਕੇ ਤੇ ਫੈਸਲੇ ਲੈਣਗੇ ਅਤੇ ਅੱਠ ਜ਼ੋਨਾਂ ਵਿੱਚ ਵਧੇ ਹੋਏ ਤਾਲਮੇਲ ਨੂੰ ਉਤਸ਼ਾਹਤ ਕਰਦੇ ਹੋਏ ਪੁਲਿਸ ਕੰਟਰੋਲ ਰੂਮ ਸਹਾਇਤਾ ਜਾਂ ਹੋਰ ਜ਼ੋਨਾਂ ਤੋਂ ਵਾਧੂ ਕਰਮਚਾਰੀਆਂ ਦੀ ਬੇਨਤੀ ਕਰਨ ਦਾ ਅਧਿਕਾਰ ਰੱਖਦੇ ਹਨ। ਕਮਿਸ਼ਨਰ ਸ਼ਰਮਾ ਨੇ ਅੱਗੇ ਕਿਹਾ ਕਿ ਚਾਲੀ ਪੀਸੀਆਰ ਮੋਟਰਸਾਈਕਲਾਂ ਅਤੇ ਚਾਲੀ ਪੀਸੀਆਰ ਵਾਹਨਾਂ ਦਾ ਮੌਜੂਦਾ ਫਲੀਟ ਪਹਿਲਾਂ ਹੀ ਇਹਨਾਂ ਜ਼ੋਨਾਂ ਵਿੱਚ ਕਾਰਜਸ਼ੀਲ ਹੈ। ਦਸ ਨਵੇਂ ਈਆਰਵੀ ਦੇ ਜੋੜਨ ਨਾਲ ਕੁੱਲ ਫਲੀਟ ਵਿੱਚ ਹੁਣ ਪੰਜਾਹ ਵਾਹਨ ਅਤੇ ਚਾਲੀ ਮੋਟਰਸਾਈਕਲ ਸ਼ਾਮਲ ਹਨ, ਜੋ ਕਿ ਸਾਰੇ ਲੁਧਿਆਣਾ ਦੀਆਂ ਸਭ ਤੋਂ ਵਿਅਸਤ ਸੜਕਾਂ ਤੇ ਨਿਰੰਤਰ ਟ੍ਰੈਫਿਕ ਗਸ਼ਤ ਲਈ ਚੌਵੀ ਘੰਟੇ ਸੱਤ ਦਿਨ ਤਾਇਨਾਤ ਹਨ। ਉਹਨਾਂ ਖੁਲਾਸਾ ਕੀਤਾ ਕਿ ਇਸ ਸਮੇਂ ਚਾਰ ਸੌ ਪੰਜਾਹ ਤੋਂ ਵੱਧ ਟ੍ਰੈਫਿਕ ਅਧਿਕਾਰੀ ਅਤੇ ਕਰਮਚਾਰੀ ਇਹਨਾਂ ਜ਼ੋਨਾਂ ਵਿੱਚ ਨਿਯੁਕਤ ਹਨ। ਭਵਿੱਖ ਵਿੱਚ ਵੀ ਇਸ ਗਿਣਤੀ ਨੂੰ ਪੰਜ ਸੌ ਪੰਜਾਹ ਤੱਕ ਵਧਾਉਣ ਦੀ ਯੋਜਨਾ ਹੈ। ਸ਼ਰਮਾ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਇਹ ਯਤਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਟ੍ਰੈਫਿਕ ਅਨੁਸ਼ਾਸਨ ਨੂੰ ਵਧਾਉਣ ਅਤੇ ਸ਼ਹਿਰ ਭਰ ਵਿੱਚ ਵਸਨੀਕਾਂ ਨੂੰ ਮੁਸ਼ਕਲ ਰਹਿਤ ਯਾਤਰਾ ਦਾ ਅਨੁਭਵ ਪ੍ਰਦਾਨ ਕਰਨ ਦੇ ਦ੍ਰਿਸ਼ਟੀਕੋਣ ਨਾਲ ਮੇਲ ਖਾਂਦੇ ਹਨ। ਇਸ ਮੌਕੇ ਉਹਨਾਂ ਦੇ ਨਾਲ ਡੀਸੀਪੀ ਟ੍ਰੈਫਿਕ ਪਰਮਿੰਦਰ ਸਿੰਘ ਪੰਡਾਲ ਵੀ ਮੌਜੂਦ ਸਨ।